ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 988 ਦੀ ਵਿਆਖਿਆ ਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 989 ਦੀ ਵਿਆਖਿਆ ਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਰਾਗ ਮਾਰੂ ਮਹੱਲਾ ਪਹਿਲਾ, ਘਰ ਪਹਿਲਾ ਚੌਪਦੇ। ਗੁਰੂ ਪਿਆਰਿਓ, ਅੱਜ ਰਾਗ ਮਾਰੂ ਆਰੰਭ ਹੋਇਆ ਹੈ। ਰਾਗ ਮਾਰੂ ਵਿੱਚ ਘਰ ਪਹਿਲੇ ਵਿੱਚ ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਾਰ ਬੰਦਾਂ ਵਾਲੀ ਬਾਣੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ, ਜਿਸ ਦਾ ਨਾਮ ਹੋਂਦ ਵਾਲਾ ਹੈ, ਜੋ ਸ੍ਰਿਸ਼ਟੀ ਦਾ ਰਚਨਹਾਰ ਹੈ, ਜੋ ਸਭ ਵਿੱਚ ਵਿਆਪਕ ਹੈ, ਭੈ ਤੋਂ ਰਹਿਤ ਹੈ, ਵੈਰ ਤੋਂ ਰਹਿਤ ਹੈ, ਜਿਸ ਦਾ ਸਰੂਪ ਕਾਲ ਤੋਂ ਪਰੇ ਹੈ, ਭਾਵ ਜਿਸ ਦਾ ਸਰੀਰ ਨਾਸ ਰਹਿਤ ਹੈ, ਜੋ ਜੂਨਾਂ ਵਿੱਚ ਨਹੀਂ ਆਉਂਦਾ, ਜਿਸ ਦਾ ਪ੍ਰਕਾਸ਼ ਆਪਣੇ ਆਪ ਤੋਂ ਹੋਇਆ ਹੈ ਅਤੇ ਜੋ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਸ਼ਲੋਕ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ। ਪਰਮਾਤਮਾ ਅੱਗੇ ਅਰਦਾਸ ਕਰ ਰਹੇ ਹਨ ਗੁਰੂ ਨਾਨਕ ਪਾਤਸ਼ਾਹ ਤੇ ਆਖ ਰਹੇ ਹਨ, ਹੇ ਨਾਨਕ, ਪਰਮਾਤਮਾ ਅੱਗੇ ਅਰਦਾਸ ਕਰ, ਹੇ ਮਿੱਤਰ ਪ੍ਰਭੂ, ਮੈਂ ਤੇਰੀ ਸ਼ਰਨ ਆਇਆ ਹਾਂ, ਮੈਂ ਤੇਰੇ ਚਰਨਾਂ ਦੀ ਧੂੜ ਬਣਿਆ ਰਹਾਂ, ਮਿਹਰ ਕਰ ਮੇਰੇ ਤੇ। ਨਾਨਕ ਸਰਨ ਤੁਹਾਰੀਆਂ ਪੇਖੋ ਸਦਾ ਹਜੂਰ। ਹੇ ਨਾਨਕ, ਪਰਮਾਤਮਾ ਅੱਗੇ ਅਰਦਾਸ ਕਰ ਤੇ ਆਖ, ਹੇ ਮਿੱਤਰ ਪ੍ਰਭੂ, ਮੈਂ ਤੇਰੀ ਸ਼ਰਨ ਆਇਆ ਹਾਂ, ਸਦਾ ਤੇਰੇ ਚਰਨਾਂ ਦੀ ਧੂੜ ਬਣਿਆ ਰਹਾਂ, ਮੈਂ ਸਦਾ ਤੈਨੂੰ ਆਪਣੇ ਅੰਗ ਸੰਗ ਵੇਖਦਾ ਰਹਾਂ। ਸ਼ਬਦ। ਪਿਛੋ ਰਾਤੀ ਸੱਦੜਾ ਨਾਮ ਖਸਮ ਕਾ ਲੇਹ। ਜਿਨ੍ਹਾਂ ਵਡਭਾਗੀ ਬੰਦਿਆਂ ਨੂੰ ਅੰਮ੍ਰਿਤ ਵੇਲੇ ਪਰਮਾਤਮਾ ਆਪ ਪਿਆਰ ਭਰਿਆ ਸੱਦਾ ਭੇਜਦਾ ਹੈ, ਪ੍ਰੇਰਨਾ ਕਰਦਾ ਹੈ, ਉਹ ਉਸ ਵੇਲੇ ਉੱਠ ਕੇ ਖਸਮ ਪ੍ਰਭੂ ਦਾ ਨਾਮ ਜਪਦੇ ਹਨ। ਖੇਮੇ ਛਤਰ ਸਰਾਇਚੇ ਦਿਸਨ ਰਥ ਪੀਰੇ। ਤੰਬੂ, ਛਤਰ, ਕਨਾਤਾਂ, ਰਥ ਉਹਨਾਂ ਦੇ ਦਰ ਤੇ ਹਰ ਵੇਲੇ ਤਿਆਰ ਦਿਸਦੇ ਹਨ। ਜਿਨੀ ਤੇਰਾ ਨਾਮ ਧਿਆਇਆ ਤਿਨ ਕੋ ਸਦ ਮਿਲੇ। ਇਹ ਸਾਰੇ ਦੁਨੀਆ ਦੀ ਮਾਣ ਵਡਿਆਈ ਦੇ ਪਦਾਰਥ ਉਹਨਾਂ ਨੂੰ ਆਪਣੇ ਆਪ ਆ ਮਿਲਦੇ ਹਨ, ਜਿਨ੍ਹਾਂ ਨੇ ਹੇ ਪ੍ਰਭੂ ਤੇਰਾ ਨਾਮ ਸਿਮਰਿਆ ਹੈ। ਬਾਬਾ ਮੈਂ ਕਰਮਹੀਣ ਕੂੜਿਆਰ, ਪਰ ਹੇ ਪ੍ਰਭੂ, ਮੈਂ ਮੰਦਭਾਗੀ ਹੀ ਰਿਹਾ। ਮੈਂ ਕੂੜੇ ਪਦਾਰਥਾਂ ਦੇ ਵਣਜ ਵਿੱਚ ਹੀ ਸਦਾ ਖਚਤ ਰਿਹਾ। ਮੈਂ ਕੂੜੇ ਪਦਾਰਥਾਂ ਦੇ ਵਣਜ ਹੀ ਕਰਦਾ ਰਿਹਾ। ਨਾਮ ਨ ਪਾਇਆ ਤੇਰਾ ਅੰਧਾ, ਭਰਮ ਭੂਲਾ ਮਨ ਮੇਰਾ। ਰਹਾਉ। ਮਾਇਆ ਦੇ ਮੋਹ ਵਿੱਚ ਅੰਨ੍ਹਾ ਹੋਇਆ ਹੋਇਆ ਮੇਰਾ ਮਨ ਮਾਇਆ ਦੀ ਖਾਤਰ ਭਟਕਣਾ ਵਿੱਚ ਹੀ ਕੁਰਾਹੇ ਪਿਆ ਰਿਹਾ ਤੇ ਮੈਂ ਤੇਰਾ ਨਾਮ ਪ੍ਰਾਪਤ ਨਾ ਕਰ ਸਕਿਆ। ਰਹਾਉ। ਇਹ ਜੋ ਸ਼ਬਦ ਉਚਾਰਨ ਕੀਤੇ ਹਨ ਪਹਿਲੇ ਪਾਤਸ਼ਾਹ ਨੇ, ਆਪ ਤੇ ਉਹ ਰੱਬ ਦਾ ਰੂਪ ਸਨ, ਆਪ ਤੇ ਰੱਬ ਦਾ ਰੂਪ ਹੈ। ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਪਰਮਾਤਮਾ ਰੂਪ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਸਾਨੂੰ ਕਲਯੁਗੀ ਜੀਵਾਂ ਨੂੰ ਸੰਬੋਧਨ ਕਰਕੇ ਸਾਡੇ ਕਲਯੁਗੀ ਜੀਵਾਂ ਦਾ ਹਾਲ ਦੱਸ ਰਹੇ ਹਨ ਸ਼ਬਦ ਦੇ ਵਿੱਚ। ਸਾਦ ਕੀਤੇ ਦੁੱਖ ਪਰਫੁੜੇ, ਪੂਰਬ ਲਿਖੇ ਮਾਏ। ਹੇ ਮਾਂ, ਮੈਂ ਦੁਨੀਆ ਦੇ ਅਨੇਕਾਂ ਪਦਾਰਥਾਂ ਦੇ ਸਵਾਦ ਮਾਣਦਾ ਰਿਹਾ। ਹੁਣ ਤੋਂ ਪਹਿਲੇ ਸਾਰੇ ਬੇਅੰਤ ਲੰਮੇ ਜੀਵਨ ਸਫ਼ਰ ਵਿੱਚ ਕੀਤੇ ਕਰਮਾਂ ਦੇ ਸੰਸਕਾਰ ਮੇਰੇ ਮਨ ਵਿੱਚ ਉਕਰਦੇ ਗਏ ਤੇ ਉਹਨਾਂ ਭੋਗਾਂ ਦੇ ਇਵਜ਼ ਵਿੱਚ ਮੇਰੇ ਵਾਸਤੇ ਦੁੱਖ ਵਧਦੇ ਗਏ। ਸੁਖ ਥੋੜੇ ਦੁੱਖ ਅਗਲੇ, ਦੂਖੇ ਦੂਖ ਵਿਹਾਏ। ਸੁੱਖ ਤਾਂ ਥੋੜ੍ਹੇ ਹੀ ਮਾਣੇ, ਪਰ ਦੁੱਖ ਬੇਅੰਤ ਉਗਮ ਪਏ। ਹੁਣ ਮੇਰੀ ਉਮਰ ਦੁੱਖ ਵਿੱਚ ਹੀ ਗੁਜ਼ਰ ਰਹੀ ਹੈ। ਵਿਛੜਿਆ ਕਾ ਕਿਆ ਵਿਛੜੈ, ਮਿਲਿਆ ਕਾ ਕਿਆ ਮੇਲ। ਉਹਨਾਂ ਬੰਦਿਆਂ ਦਾ ਜੋ ਪਰਮਾਤਮਾ ਨਾਲੋਂ ਵਿਛੜੇ ਹੋਏ ਹਨ, ਹੋਰ ਕਿਸ ਪਿਆਰੇ ਪਦਾਰਥ ਨਾਲੋਂ ਵਿਛੋੜਾ ਹੈ? ਸਭ ਤੋਂ ਕੀਮਤੀ ਪਦਾਰਥ ਤਾਂ ਹਰੀ ਨਾਮ ਹੀ ਸੀ, ਜਿਸ ਤੋਂ ਵਿਛੜ ਗਏ। ਉਹਨਾਂ ਜੀਵਾਂ ਦਾ ਜੋ ਪ੍ਰਭੂ ਚਰਨਾਂ ਵਿੱਚ ਜੁੜੇ ਹੋਏ ਹਨ, ਹੋਰ ਕਿਸ ਸ੍ਰੇਸ਼ਟ ਪਦਾਰਥ ਨਾਲ ਮੇਲ ਬਾਕੀ ਰਹਿ ਗਿਆ? ਉਹਨਾਂ ਨੂੰ ਹੋਰ ਕਿਸੇ ਪਦਾਰਥ ਦੀ ਲੋੜ ਹੀ ਨਾ ਰਹਿ ਗਈ। ਸਾਹਿਬ ਸੋ ਸਾਲਾਹੀਐ, ਜਿਨ ਕਰ ਦੇਖਿਆ ਖੇਲ। ਸਦਾ ਉਸ ਮਾਲਕ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ, ਜਿਸ ਨੇ ਇਹ ਜਗਤ ਤਮਾਸ਼ਾ ਰਚਿਆ ਹੈ ਤੇ ਰਚ ਕੇ ਇਸ ਦੀ ਸੰਭਾਲ ਕਰ ਰਿਹਾ ਹੈ। ਆਪੇ ਹੀ ਜਗਤ ਤਮਾਸ਼ਾ ਰਚ ਕੇ ਆਪੇ ਹੀ ਵੇਖ ਰਿਹਾ ਹੈ ਅਕਾਲ ਪੁਰਖ। ਸੰਜੋਗੀ ਮੇਲਾਵੜਾ, ਇਨ ਤਨ ਕੀਤੇ ਭੋਗ। ਪਰਮਾਤਮਾ ਦੀ ਬਖਸ਼ਿਸ਼ ਦੇ ਸੰਜੋਗ ਨਾਲ ਇਸ ਮਨੁੱਖਾ ਸਰੀਰ ਨਾਲ ਸੋਹਣਾ ਮਿਲਾਪ ਹੋਇਆ ਸੀ, ਪਰ ਇਸ ਸਰੀਰ ਵਿੱਚ ਆ ਕੇ ਮਾਇਕ ਪਦਾਰਥਾਂ ਦੇ ਰਸ ਹੀ ਮਾਣਦੇ ਰਹੇ। ਵੇਜੋਗੀ ਮਿਲ ਵਿਛੋੜੇ, ਨਾਨਕ ਭੀ ਸੰਜੋਗ।
ਹੇ ਨਾਨਕ, ਜਦੋਂ ਉਸ ਦੀ ਰਜ਼ਾ ਵਿੱਚ ਮੌਤ ਆਈ, ਮਨੁੱਖਾ ਸਰੀਰ ਨਾਲੋਂ ਵਿਛੋੜਾ ਹੋ ਗਿਆ, ਪਰ ਮਾਇਕ ਪਦਾਰਥਾਂ ਦੇ ਹੀ ਭੋਗਾਂ ਦੇ ਕਾਰਨ ਮੁੜ ਮੁੜ ਅਨੇਕਾਂ ਜਨਮਾਂ ਦੇ ਗੇੜ ਲੰਘਣੇ ਪਏ। ਮਾਰੂ ਮਹੱਲਾ ਪਹਿਲਾ। ਮਿਲ ਮਾਤ ਪਿਤਾ ਪਿੰਡ ਕਮਾਇਆ। ਜਿਸ ਕਰਤਾਰ ਦੀ ਰਜ਼ਾ ਅਨੁਸਾਰ ਤੇਰੇ ਮਾਂ ਪਿਓ ਨੇ ਮਿਲ ਕੇ ਤੇਰਾ ਸਰੀਰ ਬਣਾਇਆ, ਤਿਨ ਕਰਤੈ ਲੇਖ ਲਿਖਾਇਆ। ਉਸੇ ਕਰਤਾਰ ਨੇ, ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੇ ਤੇਰੇ ਮੱਥੇ ਉੱਤੇ ਲੇਖ ਵੀ ਲਿਖ ਦਿੱਤਾ। ਲਿਖ ਦਾਤ ਜੋਤ ਵਡਿਆਈ। ਕਿਹੜਾ ਲੇਖ ਲਿਖ ਦਿੱਤਾ? ਕਿ ਤੂੰ ਜਗਤ ਵਿੱਚ ਜਾ ਕੇ ਜੋਤ ਰੂਪ ਪ੍ਰਭੂ ਦੀਆਂ ਬਖਸ਼ਿਸ਼ਾਂ ਚੇਤੇ ਕਰੀਂ ਤੇ ਉਸ ਦੀ ਸਿਫਤ ਸਲਾਹ ਵੀ ਕਰੀਂ। ਸਿਫਤ ਸਲਾਹ ਦੇ ਲੇਖ ਆਪਣੇ ਅੰਦਰ ਲਿਖਦਾ ਰਹੀਂ। ਮਿਲ ਮਾਇਆ ਸੁਰਤ ਗਵਾਈ। ਪਰ ਤੂੰ ਬੰਦਿਆ ਮਾਇਆ ਦੇ ਮੋਹ ਵਿੱਚ ਫਸ ਕੇ ਇਹ ਚੇਤਾ ਹੀ ਭੁਲਾ ਦਿੱਤਾ ਕਿ ਰੱਬ ਨਾਲ ਕੀ ਵਾਅਦੇ ਕਰਕੇ ਆਇਆ ਸੀ। ਮਾਤ ਗਰਭ ਮੈਂ ਆਪਨ ਸਿਮਰਨ ਦੇ, ਤਹ ਤੁਮ ਰਾਖਨ ਹਾਰੇ। ਉੱਥੇ ਪਰਮਾਤਮਾ ਨੇ ਤੈਨੂੰ ਆਪਣੇ ਸਿਮਰਨ ਨਾਲ ਬਚਾਇਆ ਹੋਇਆ ਸੀ ਮਾਤਾ ਦੇ ਗਰਭ ਵਿੱਚ, ਪਰ ਤੂੰ ਜਦੋਂ ਦੁਨੀਆ ਤੇ ਆਇਆ ਤੇ ਸਭ ਕੁਛ ਹੀ ਭੁੱਲ ਗਿਆ। ਮਿਲ ਮਾਇਆ ਸੁਰਤ ਗਵਾਈ। ਪਰ ਤੂੰ ਮਾਇਆ ਦੇ ਮੋਹ ਵਿੱਚ ਫਸ ਕੇ ਇਹ ਚੇਤਾ ਭੁਲਾ ਦਿੱਤਾ। ਮੂਰਖ ਮਨ ਕਾਹੇ ਕਰਸੈ ਮਾਣਾ। ਹੇ ਮੇਰੇ ਮੂਰਖ ਮਨ, ਤੂੰ ਇਹਨਾਂ ਦੁਨਿਆਵੀ ਮਲਕੀਅਤਾਂ ਦਾ, ਕੋਠੀਆਂ ਗੱਡੀਆਂ ਦਾ, ਬੰਗਲਿਆਂ ਦਾ, ਮਹਿਲ ਮਾੜੀਆਂ ਦਾ ਮਾਣ ਕਿਉਂ ਕਰਦਾ ਹੈ? ਉਠ ਚੱਲਣਾ ਖਸਮੈ ਭਾਣਾ। ਜਦੋਂ ਖਸਮ ਪ੍ਰਭੂ ਦਾ ਹੁਕਮ ਹੋਇਆ, ਤਦੋਂ ਇਹਨਾਂ ਨੂੰ ਛੱਡ ਕੇ ਜਗਤ ਤੋਂ ਚਲੇ ਜਾਣਾ ਪਏਗਾ। ਇਹ ਸਭ ਪਦਾਰਥ ਇੱਥੇ ਹੀ ਰਹਿ ਜਾਣਗੇ। ਰਹਾਉ। ਤਜ ਸਾਧ ਸਹਿਜ ਸੁਖ ਹੋਈ। ਹੇ ਮਨ, ਤੂੰ ਘਰਾਂ ਦੀਆਂ ਮਲਕੀਅਤਾਂ ਵਿੱਚੋਂ ਸੁੱਖ ਸ਼ਾਂਤੀ ਲੱਭਦਾ ਹੈ। ਮਾਇਆ ਦੇ ਸਵਾਦ ਛੱਡ ਕੇ ਆਤਮਿਕ ਅਡੋਲਤਾ ਦਾ ਆਨੰਦ ਪੈਦਾ ਹੋ ਸਕਦਾ ਹੈ। ਘਰ ਛੱਡਣੇ ਰਹੈ ਨਾ ਕੋਈ। ਜਿਨ੍ਹਾਂ ਘਰਾਂ ਦੀਆਂ ਮਲਕੀਅਤਾਂ ਨੂੰ ਤੂੰ ਸੁੱਖ ਦਾ ਮੂਲ ਸਮਝ ਰਿਹਾ ਹੈ, ਇਹ ਘਰ ਤਾਂ ਛੱਡ ਜਾਣੇ ਹਨ। ਕੋਈ ਵੀ ਜੀਵ ਇੱਥੇ ਸਦਾ ਟਿਕਿਆ ਨਹੀਂ ਰਹਿ ਸਕਦਾ। ਕਿਛ ਖਾਜੈ ਕਿਛ ਧਰ ਜਾਈਐ। ਹੇ ਮੂਰਖ ਮਨ, ਤੂੰ ਸਦਾ ਇਹ ਸੋਚਦਾ ਹੈ ਕਿ ਕੁਝ ਧਨ ਪਦਾਰਥ ਖਾ ਹੰਢਾ ਲਈਏ ਤੇ ਕੁਝ ਸਾਂਭ ਕੇ ਰੱਖ ਜਾਈਏ।
ਜੇ ਬਹੁੜ ਦੁਨੀਆ ਆਈਐ। ਪਰ ਸਾਂਭ ਕੇ ਰੱਖ ਜਾਣ ਦਾ ਲਾਭ ਤਾਂ ਤਦੋਂ ਹੀ ਹੋ ਸਕਦਾ ਹੈ ਜੇ ਮੁੜ ਇਸ ਧਨ ਨੂੰ ਵਰਤਣ ਵਾਸਤੇ ਜਗਤ ਵਿੱਚ ਆ ਸਕਣਾ ਹੋਵੇ। ਧਨ ਧਨ ਲੋਕਾਂ ਧਨ ਤਨ ਭਸਮੈ ਢੇਰੀ। ਜਿਹੜਾ ਧਨ ਹੈ ਤੇਰਾ, ਇਹ ਤੇ ਤੇਰੇ ਬੱਚਿਆਂ ਦਾ ਹੋ ਜਾਏਗਾ, ਤੇ ਜਿਹੜਾ ਤਨ ਹੈ ਉਹ ਸਵਾਹ ਦੀ ਢੇਰੀ ਹੋ ਜਾਏਗਾ ਤੇ ਵਾਰ-ਵਾਰ ਮਨੁੱਖਾ ਜਨਮ ਨਹੀਂ ਮਿਲਦਾ। 84 ਲੱਖ ਜੂਨਾਂ ਭੁਗਤਣ ਤੋਂ ਬਾਅਦ ਤੇਰੀ ਵਾਰੀ ਆਈ ਏ ਬੰਦਿਆ, ਤੇ ਇਸ ਮਨੁੱਖਾ ਜਨਮ ਨੂੰ ਸਵਾਰ ਲੈ ਨਾਮ ਜਪ ਕੇ, ਵਾਰ-ਵਾਰ ਇੱਥੇ ਨਹੀਂ ਆਇਆ ਜਾਣਾ। ਸੱਜ ਕਾਇਆ ਪੱਟ ਹੰਢਾਏ। ਮਨੁੱਖ ਆਪਣੇ ਸਰੀਰ ਉੱਤੇ ਹਾਰ, ਰੇਸ਼ਮੀ ਕੱਪੜਾ ਆਦਿਕ ਹੰਢਾਉਂਦਾ ਹੈ। ਫੁਰਮਾਇਸ਼ ਬਹੁਤ ਚਲਾਏ। ਹੁਕਮ ਵੀ ਬਥੇਰਾ ਚਲਾਉਂਦਾ ਹੈ ਨੌਕਰਾਂ ਚਾਕਰਾਂ ਤੇ ਕਿ ਮੇਰੇ ਵਰਗਾ ਕੋਈ ਬੰਦਾ ਹੀ ਕੋਈ ਨਹੀਂ। ਕਰ ਸੇਜ ਸੁਖਾਲੀ ਸੋਵੈ। ਸੁਖਾਲੀ ਸੇਜ ਦਾ ਸੁੱਖ ਵੀ ਮਾਣਦਾ ਹੈ, ਪਰ ਜਿਸ ਕਰਤਾਰ ਨੇ ਇਹ ਸਭ ਕੁਝ ਦਿੱਤਾ, ਉਸ ਨੂੰ ਵਿਸਾਰੀ ਰੱਖਦਾ ਹੈ। ਹੱਥੀ ਪੌਦੀ ਕਾਹੇ ਰੋਵੈ। ਆਖਰ ਜਦੋਂ ਜਮਾਂ ਦੇ ਹੱਥ ਪੈਂਦੇ ਹਨ, ਤਦੋਂ ਰੋਣ ਪਛਤਾਣ ਦਾ ਕੋਈ ਲਾਭ ਨਹੀਂ ਹੋ ਸਕਦਾ। ਘਰ ਘੁੰਮਣ ਵਾਣੀ ਭਾਈ। ਹੇ ਭਾਈ, ਘਰਾਂ ਦੇ ਮੋਹ ਦਰਿਆ ਦੀਆਂ ਘੁੰਮਣ ਘੇਰੀਆਂ ਵਾਂਗ ਹਨ। ਜਿਹੜਾ ਇੱਕ ਵਾਰੀ ਫਸ ਜਾਂਦਾ ਹੈ, ਫਿਰ ਉਹ ਨਿਕਲ ਨਹੀਂ ਸਕਦਾ। ਜਿਵੇਂ ਦਰਿਆ ਵਿੱਚ ਪਾਣੀ ਬਹੁਤ ਹੁੰਦਾ ਹੈ, ਜਿੱਥੇ ਘੁੰਮਣ ਘੇਰੀ ਹੁੰਦੀ ਹੈ, ਘੁੰਮ ਘੁੰਮ ਕੇ ਪਾਣੀ ਪਾਉਂਦਾ ਹੈ ਨਾ, ਉੱਥੇ ਬਹੁਤ ਡੂੰਘਾ ਪਾਣੀ ਹੁੰਦਾ ਹੈ। ਜਿਹੜਾ ਉੱਥੇ ਕੋਈ ਘੁੰਮਣ ਘੇਰੀ 'ਚ ਫਸ ਗਿਆ, ਫਿਰ ਉਹ ਨਿਕਲ ਨਹੀਂ ਸਕਦਾ। ਪਾਪ ਪੱਥਰ ਤਰਨ ਨਾ ਜਾਈ। ਪਾਪਾਂ ਦੇ ਪੱਥਰ ਲੱਦ ਕੇ ਜ਼ਿੰਦਗੀ ਦੀ ਬੇੜੀ ਇਹਨਾਂ ਘੁੰਮਣ ਘੇਰੀਆਂ ਵਿੱਚੋਂ ਪਾਰ ਨਹੀਂ ਲੰਘ ਸਕਦੀ। ਭਉ ਬੇੜਾ ਜੀਉ ਚੜਾਊ। ਜੇ ਪਰਮਾਤਮਾ ਦੇ ਡਰ ਅਦਬ ਦੀ ਬੇੜੀ ਤਿਆਰ ਕੀਤੀ ਜਾਏ ਤੇ ਉਸ ਬੇੜੀ ਵਿੱਚ ਜੀਵ ਸਵਾਰ ਹੋਵੇ, ਭਾਵ ਪਰਮਾਤਮਾ ਦਾ ਨਾਮ ਜਪੇ, ਪਰਮਾਤਮਾ ਦੀ ਰਜ਼ਾ ਵਿੱਚ ਰਹੇ। ਕਹੋ ਨਾਨਕ ਦੇਵੈ ਕਾਹੂ। ਤਾਂ ਹੀ ਸੰਸਾਰ ਦੇ ਵਿਕਾਰਾਂ ਦੀਆਂ ਘੁੰਮਣ ਘੇਰੀਆਂ ਵਿੱਚੋਂ ਪਾਰ ਲੰਘ ਸਕੀਦਾ ਹੈ। ਪਰ ਹੇ ਨਾਨਕ, ਅਜਿਹੀ ਬੇੜੀ ਕਿਸੇ ਵਿਰਲੇ ਨੂੰ ਕਰਤਾਰ ਅਕਾਲ ਪੁਰਖ ਵਾਹਿਗੁਰੂ ਬਖਸ਼ਦਾ ਹੈ। ਭਉ ਬੇੜਾ ਜੀਉ ਚੜਾਊ, ਕਹੁ ਨਾਨਕ ਦੇਵੈ ਕਾਹੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 989 ਦੀ ਵਿਆਖਿਆ ਤੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 990 ਦੀ ਵਿਆਖਿਆ ਤੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।